ਸਿੱਖ ਕੰਪਰੋਮਾਈਜ਼ ਨਹੀਂ ਕਰ ਸਕਦਾ, ਖੋਪੜੀ ਲਹਾ ਸਕਦਾ। ਸਿੱਖ ਕੰਪਰੋਮਾਈਜ਼ ਨਹੀਂ ਕਰ ਕਰ ਸਕਦਾ, ਉੱਬਲਦੀ ਦੇਗ 'ਚ ਬੈਠ ਸਕਦਾ, ਚਰਖ ਤੇ ਚੜ੍ਹ ਸਕਦਾ, ਕੰਪਰੋਮਾਈਜ਼ ਨਹੀਂ ਕਰ ਸਕਦਾ। ਸਿੱਖਾਂ ਨੇ ਕੰਪਰੋਮਾਈਜ਼ ਨਹੀਂ ਕੀਤਾ, ਬੰਦੇ ਬਹਾਦਰ ਨੇ ਕੰਪਰੋਮਾਈਜ਼ ਕੀਤਾ ਤੇ ਮਾਰਿਆ ਗਿਆ, ਸਿੱਖੀ ਤੋਂ ਵੀ ਖਾਰਜ ਹੋ ਗਿਆ ਔਰ ਮੌਤ ਵੀ ਹੋ ਗਈ। ਉਹ ਜਿਹੜੀ ਗੱਲ ਦਾ ਕੰਪਰੋਮਾਈਜ਼ ਕੀਤਾ ਤਾਂ ਬਚਣ ਵਾਸਤੇ ਜਾਨ ਬਖਸ਼ੀ ਦਾ, ਉਹ ਵੀ ਨਹੀਂ ਮਿਲੀ। ਦੁਬਿਧਾ ਮੇ ਦੋਨੋਂ ਗਏ, ਮਾਇਆ ਮਿਲੀ ਨਾ ਰਾਮ, ਦੋ ਹੀ ਚਲੇ ਗਏ। ਜੇ ਕੰਪਰੋਮਾਈਜ਼ ਕੀਤਾ ਬੰਦੇ ਬਹਾਦਰ ਨੇ, ਕੰਪਰੋਮਾਈਜ਼ ਕੀਤਾ ਨਾਮਧਾਰੀਆਂ ਨੇ, ਕੀਤਾ ਨਾ ਦੋਹਾਂ ਨੇ, ਦੋ ਹੀ ਖਤਮ ਹੋ ਗਏ। ਕੌਡੀ ਦੀ ਕੁਛ ਨਹੀਂ ਅੱਜ। ਕੰਪਰੋਮਾਈਜ਼ ਨਹੀਂ ਕਰ ਸਕਦਾ। ਜਾਨ ਬਖਸ਼ੀ ਦੀ ਕੰਪਰੋਮਾਈਜ਼ ਤਾਂ ਹੋ ਹੀ ਨਹੀਂ ਸਕਦੀ ਇਹਦੇ ਵਿੱਚ। ਜਾਨ ਬਖਸ਼ੀ ਦੀ ਕੰਪਰੋਮਾਈਜ਼ ਹੁੰਦੀ ਹੈ, ਹੋਰ ਕੰਪਰੋਮਾਈਜ਼ ਹੋਰ ਕਾਹਦਾ ਹੁੰਦਾ? ਜੇ ਉਹਨਾਂ ਨੇ ਮਰਨਾ ਹੀ ਸੀ, ਉੱਥੇ ਹੀ ਲੜ ਕੇ ਮਰ ਜਾਂਦੇ, ਸ਼ਹੀਦ ਹੋਣਾ ਸੀ। ਜੇ ਜੇ ਮੰਨਿਆ ਹੋਇਆ ਸੀ ਸ਼ਹੀਦ ਹੋਣਾ ਬੰਦੇ ਬਹਾਦਰ ਦਾ, ਉੱਥੇ ਫਿਰ ਗੜ੍ਹੀ ਚੋਂ ਗ੍ਰਿਫਤਾਰ ਹੋਣ ਦਾ ਕੀ ਮਤਲਬ ਸੀ? ਜਿਹੜਾ ਗ੍ਰਿਫਤਾਰ ਹੁੰਦਾ, ਕੰਪਰੋਮਾਈਜ਼ ਹੁੰਦਾ ਉੱਥੇ। ਪਹਿਲਾਂ ਪਹਿਲਾਂ ਕੰਪਰੋਮਾਈਜ਼ ਹੈ, ਫਿਰ ਗ੍ਰਿਫਤਾਰ ਹੁੰਦਾ। ਸਿੱਖ ਇਸ ਗੱਲ ਨੂੰ ਨਹੀਂ ਸਮਝ ਸਕਦੇ। ਆ ਜਿਹੜੇ ਬੰਦੇ ਬਹਾਦਰ ਦਾ ਮਨਾ ਰਹੇ ਨੇ ਵੀ ਸਿੱਖ ਨੇ ਕਿਤੇ, ਆਹ ਦੇਖੋ ਤਾਂ ਗੁਰਬਾਣੀ ਦਾ ਕੀ ਕਹਿੰਦੀ ਹੈ। ਇਹਨਾਂ ਨੇ ਸਿੱਖੀ ਦਾ ਕੀ ਲੈਣਾ? ਸਿੱਖੀ ਸੁੱਖੀ ਵਾਲੀ ਕੋਈ ਗੱਲ ਨਹੀਂ ਇਹਨਾਂ ਕੋਲ ਹੈਗੀ। ਬੰਦਾ ਬਹਾਦਰ ਸਿੱਖੀ ਛੱਡ ਗਿਆ ਸੀ, ਮਾਤਾ ਨੇ ਤਾਂ ਉਹਦਾ ਕੀਤਾ ਹੋਇਆ ਹੁਕਮਨਾਮਾ ਉਹਦੇ ਖਿਲਾਫ ਜਾਰੀ ਕੀਤਾ ਹੈ। ਇਹਨਾਂ ਨੇ ਸਰਟੀਫਿਕੇਟ ਦੇ ਦਿੱਤਾ ਸਿੱਖੀ ਦਾ, ਹੁਣ ਇਹ ਦੇਣਾ ਚਾਹੁੰਦੇ ਨੇ, ਕਿਉਂਕਿ ਆਪ ਸਿੱਖ ਨਹੀਂ, ਜਿਹੇ ਜਿਹੇ ਇਹ ਸਿੱਖ ਨੇ ਉਹੋ ਜਿਹਾ ਬੰਦਾ ਬਹਾਦਰ ਹੈ, ਇਹਨਾਂ ਵਰਗਾ ਹੈਗਾ। ਇਹਨਾਂ ਦਾ ਮਤਲਬ ਜੇ ਉਹਨੂੰ ਸਰਟੀਫਿਕੇਟ ਸਿੱਖੀ ਦਾ ਮਿਲ ਜਾਏ ਸੰਗਤ ਵੱਲੋਂ ਤਾਂ ਸਾਨੂੰ ਵੀ ਮਿਲ ਜਾਏ। ਆਪਣੇ ਸਰਟੀਫਿਕੇਟ ਵਾਸਤੇ ਕਹਿੰਦੇ ਨੇ ਵੀ ਅਸੀਂ ਹੱਥ ਖੜੇ ਕਰਕੇ ਉੱਥੋਂ ਆ ਗਏ ਸੀ ਨਾ ਦਰਬਾਰ ਸਾਹਿਬ ਚੋਂ, ਉਹ ਹੱਥ ਖੜੇ ਕਰਕੇ ਆ ਗਿਆ ਸੀ, ਇਹਨਾਂ ਵਰਗਾ ਹੀ ਉਹ ਹੈ। ਇਹਨਾਂ ਨੂੰ ਸਾਡੇ ਨਾਲੇ ਸਿੱਖ ਸਾਰੀ ਦੁਨੀਆ ਸਰਟੀਫਿਕੇਟ ਦੇ ਦੇਵੇ ਸਿੱਖੀ ਦਾ, ਅਸਲ ਤਾਂ ਦਰਗਾਹ ਚੋਂ ਮਿਲਣਾ ਹੈ। ਇਹ ਸਰਟੀਫਿਕੇਟ ਤਾਂ ਦਰਗਾਹ ਚੋਂ ਮਿਲਣ ਵਾਲੇ ਹੁੰਦੇ ਨੇ। ਲੋਕ ਚਾਹੇ ਸਾਰੇ ਹੀ ਸਰਟੀਫਿਕੇਟ ਦੇਈ ਜਾਣ, ਕੀ ਫਰਕ ਪੈਂਦਾ ਇਹਦੇ ਨਾਲ? ਸਵਾਲ ਇਹ ਗੁਰਬਾਣੀ ਦੀ ਕਸੌਟੀ ਤੇ ਪੂਰੇ ਹੋ ਕਿ ਨਹੀਂ ਪੂਰੇ? ਕੱਚ ਪਕਾਈ ਉੱਥੇ ਪਾਈ, ਨਾਨਕ ਗਿਆ ਜਾਪੇ ਜਾਈ। ਇਹ ਦਰਗਾਹ ਜਾ ਕੇ ਪਤਾ ਲੱਗੂ ਕੱਚੇ ਪੱਕੇ ਦਾ, ਸਿੱਖੀ ਦਾ। ਇੱਥੇ ਕੌਣ ਪੁੱਛਦਾ? ਇੱਥੇ ਤਾਂ ਸੰਤ ਵੀ ਸਾਰੇ ਸੰਤ ਨੇ, ਸਰਟੀਫਿਕੇਟ ਲਈ ਫਿਰਦੇ ਨੇ, ਹਜ਼ਾਰਾਂ ਆਦਮੀ ਇਕੱਠੇ ਕਰਕੇ ਮਹਾਂਪੁਰਖ ਕਹੀ ਜਾਂਦੇ ਨੇ। ਇਹ ਤਾਂ ਗਾਹਾਂ ਪਤਾ ਲੱਗੂ ਕੌਣ ਸੰਤ ਹੈ ਕੌਣ ਨਹੀਂ ਹੈ। ਇੱਥੇ ਵੀ ਗੁਰਬਾਣੀ ਦੀ ਕਸੌਟੀ ਤੇ ਤੋਲ ਕੇ ਦੇਖ ਲਓ। ਸਭ ਕੋ ਪੂਰਾ ਆਪੋ ਆਖੈ, ਘਟ ਨਾ ਕੋ ਆਪੋ ਹੋਵੇ, ਘਟ ਨਾ ਕੋ ਆਖੈ। ਇਹ ਤਾਂ ਨਾਨਕ ਵੇਲੇ ਵੀ ਸੀ। ਸਭ ਕੋ ਪੂਰਾ ਆਪੋ ਹੋਵੇ, ਘਟ ਨਾ ਕੋ ਆਖੈ, ਪਤ ਪਰਵਾਣਾ ਪਾਛੇ ਪਾਈਐ ਤਾਂ ਨਾਨਕ ਤੋਲਿਆ ਜਾਪੈ। ਆ ਪਾ ਦੇਣਾ ਬੱਟਾ ਪਿੱਛੇ ਗੁਰਮਤਿ ਦਾ, ਫਿਰ ਪਤਾ ਲੱਗੂਗਾ ਪੂਰਾ ਹੈ ਕਿ ਨਹੀਂ ਹੈ। ਪਤ ਪਰਵਾਣਾ ਕਿੱਥੇ?
ਪਤੀ ਪਰਵਾਣਾ, ਪਰਮੇਸ਼ਰ ਨੂੰ ਜੋ ਪਰਵਾਣਾ ਵੱਟਾ ਉਹ ਪਾਈਏ, ਆ ਹੈ ਪ੍ਰਵਾਨ ਗੁਰਬਾਣੀ। ਗੁਰਬਾਣੀ ਪ੍ਰਵਾਣਾ ਦਰਗਾਹ ਚ ਪਰਮੇਸ਼ਰ ਨੂੰ ਇਹਦੇ ਕਸੌਟੀ ਤੇ ਤੋਲ ਕੇ ਦੇਖੋ। ਪਤ ਪਰਵਾਣੇ ਦਾ ਮਤਲਬ ਇਹ ਹੈ, ਪ੍ਰਵਾਨ ਤਾਂ ਬਾਣੀ ਹੈ ਉੱਥੇ।